ਤਾਂ ਕੁਝ ਦਿਨ ਪਹਿਲਾਂ ਮਿਆਂਮਾਰ ਦੇ ਵਿੱਚ ਇੱਕ ਵੱਡੀ ਤਬਾਹੀ ਦੇਖਣ ਨੂੰ ਮਿਲੀ ਹੈ। ਦੱਸਦੀ ਕਿ ਸੱਤ ਪੁਆਇੰਟ ਸੱਤ ਦੀ ਤੀਬਰਤਾ ਦੇ ਨਾਲ ਭੂਚਾਲ ਦੇ ਝਟਕੇ ਲੱਗੇ ਸਨ ਔਰ ਇਹਨਾਂ ਝਟਕਿਆਂ ਦੇ ਨਾਲ ਬਿਲਡਿੰਗਾਂ ਜਿਹੜੀਆਂ ਸੀ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਢੇਰੀ ਹੁੰਦੀਆਂ ਦਿਖਾਈ ਦਿੱਤੀਆਂ। ਇੱਕ ਤੋਂ ਬਾਅਦ ਇੱਕ ਜਿਹੜੀ ਬਿਲਡਿੰਗ ਹੈ ਉਹ ਡਿੱਗਦੀ ਹੋਈ ਨਜ਼ਰ ਆਈ ਔਰ ਉਸ ਦੇ ਅੰਦਰ ਲੋਕ ਜਿਹੜੇ ਨੇ ਮਲਬੇ ਦੇ ਹੇਠਾਂ ਦੱਬੇ ਗਏ। ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਵੀ ਗਵਾਈ ਹੈ। ਕਈ ਜਿਹੜੇ ਜ਼ਖਮੀ ਨੇ ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤੇ ਦੱਸਦੀ ਕਿ ਮੌਤਾਂ ਦੀ ਗਿਣਤੀ ਜਿਹੜੀ ਲਗਾਤਾਰ ਹੁਣ ਵੱਧਦੀ ਨਜ਼ਰ ਆ ਰਹੀ ਹੈ। ਜੀ ਹਾਂ, ਦੱਸਦੀ ਕਿ ਹੁਣ ਮੌਤਾਂ ਦੀ ਜਿਹੜੀ ਗਿਣਤੀ ਹੈ ਉਹ ਦੋ ਹਜ਼ਾਰ ਤੋਂ ਪਾਰ ਹੋ ਗਈ। ਉੱਥੇ ਹੀ ਕਈ ਲੋਕ ਜਿਹੜੇ ਆਪਣਿਆਂ ਨੂੰ ਤਲਾਸ਼ ਰਹੇ ਨੇ, ਆਪਣਿਆਂ ਨੂੰ ਲੱਭਣ ਦੀ ਕੋਸ਼ਿਸ਼ਾਂ ਕਰ ਰਹੇ ਨੇ। ਤੇ ਦੱਸਦੀ ਕਿ ਇਸ ਖੌਫਨਾਕ ਮੰਜ਼ਰ ਨੂੰ ਮੰਜ਼ਰ ਦੀ ਤਸਵੀਰਾਂ ਦੇਖਣ ਤੋਂ ਬਾਅਦ ਲੋਕ ਜਿਹੜੇ ਨੇ ਅਰਦਾਸਾਂ ਕਰਦੇ ਨਜ਼ਰ ਆਏ ਨੇ। ਦੱਸਦੀ ਕਿ ਬੈਂਕਾਕ ਦੇ ਵਿੱਚ, ਮਿਆਂਮਾਰ ਦੇ ਵਿੱਚ ਭੂਚਾਲ ਦੇ ਕਾਰਨ ਮੌਤਾਂ ਦੀ ਗਿਣਤੀ ਹੁਣ ਦੋ ਹਜ਼ਾਰ ਤੋਂ ਪਾਰ ਹੋ ਗਈ ਹੈ। ਮੁਲਕ ਦੀ ਫੌਜ ਦੇ ਵੱਲੋਂ ਚਲਾਈ ਜਾ ਰਹੀ ਸਰਕਾਰ ਦੇ ਵੱਲੋਂ ਜਾਰੀ ਬਿਆਨ ਦੇ ਮੁਤਾਬਕ ਮਲਬੇ ਦੇ ਹੇਠੋਂ ਹੋਰ ਲਾਸ਼ਾਂ ਮਿਲੀਆਂ ਨੇ। ਸਰਕਾਰੀ ਬੁਲਾਰੇ ਮੇਜਰ ਜਨਰਲ ਜਾਰਮਿਨ ਤੁਨ ਨੇ ਐਮ ਆਰ ਟੀ ਵੀ ਨੂੰ ਦੱਸਿਆ ਕਿ ਹੁਣ ਤੱਕ ਚੌਂਤੀ ਸੌ ਜ਼ਖਮੀਆਂ ਦੀ ਪੁਸ਼ਟੀ ਹੋਈ ਹੈ, ਜਦਕਿ ਤਿੰਨ ਸੌ ਵਿਅਕਤੀ ਲਾਪਤਾ ਦੱਸੇ ਜਾ ਰਹੇ ਨੇ। ਦੱਸਦੀ ਕਿ ਸਪਰਿੰਗ ਰੈਵੋਲਿਊਸ਼ਨ ਮਿਆਂਮਾਰ ਮੁਸਲਿਮ ਨੈਟਵਰਕ ਦੀ ਸਟੀਅਰਿੰਗ ਕਮੇਟੀ ਦੇ ਮੈਂਬਰ ਤੁਨ ਕਾਈ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਆਏ ਭੂਚਾਲ ਦੇ ਦੌਰਾਨ ਮੁਲਕ ਦੇ ਮੁਸਲਿਮ ਘੱਟ ਗਿਣਤੀ ਫਿਰਕੇ ਦੇ ਲੋਕ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਕਾਰਨ ਨਮਾਜ਼ ਅਦਾ ਕਰ ਰਹੇ ਸਨ ਤੇ ਜਿਸ ਸਮੇਂ ਮਸਜਿਦਾਂ ਢਹਿ ਢੇਰੀ ਹੋਈਆਂ ਤਾਂ ਉਸ ਸਮੇਂ ਲਗਭਗ ਸੱਤ ਸੌ ਜਣੇ ਜਿਹੜੇ ਲੋਕ ਸੀ ਉਹ ਮਾਰੇ ਗਏ ਸੀ। ਅਜੇ ਇਸ ਗੱਲ ਬਾਰੇ ਪਤਾ ਨਹੀਂ ਲੱਗ ਸਕਿਆ ਕਿ ਇਹਨਾਂ ਮੌਤਾਂ ਦੀ ਗਿਣਤੀ ਸਰਕਾਰੀ ਅੰਕੜੇ 'ਚ ਸ਼ਾਮਲ ਕੀਤੀ ਗਈ ਹੈ ਜਾਂ ਨਹੀਂ। ਉਹਨਾਂ ਨੇ ਦੱਸਿਆ ਕਿ ਭੂਚਾਲ ਦੇ ਕਾਰਨ ਸੱਠ ਮਸਜਿਦਾਂ ਨੁਕਸਾਨੀਆਂ ਗਈਆਂ ਨੇ। ਵੱਖਰੀ ਜਾਣਕਾਰੀ ਮੁਤਾਬਕ ਭੂਚਾਲ ਦੇ ਸਮੇਂ ਮੈਂਡਲੇ ਦੇ ਵਿੱਚ ਦੋ ਸੌ ਸੱਤਰ ਬੋਧੀ ਯੂ ਹਲਾ ਥੈ ਮੱਠ 'ਚ ਧਾਰਮਿਕ ਪ੍ਰੀਖਿਆ ਲੈ ਰਹੇ ਸਨ। ਬਚਾਅ ਦਲ ਦੇ ਦੱਸਿਆ ਕਿ ਇਸ ਦੌਰਾਨ ਸੱਤਰ ਜਣੇ ਹੀ ਆਪਣਾ ਬਚਾਅ ਕਰ ਸਕੇ ਨੇ, ਜਦਕਿ ਪੰਜਾਹ ਜਣੇ ਮਾਰੇ ਗਏ ਨੇ, ਜਦਕਿ ਬਾਕੀ ਡੇਢ ਸੌ ਬਾਰੇ ਕੁਝ ਪਤਾ ਨਹੀਂ ਲੱਗ ਸਕੇ। ਤੇ ਇਸ ਦੌਰਾਨ ਇੰਟਰਨੈਸ਼ਨਲ ਰੈਸਕਿਊ ਕਮੇਟੀ ਦੇ ਲਈ ਮਿਆਂਮਾਰ 'ਚ ਪ੍ਰੋਗਰਾਮ ਦੇ ਉਪ ਨਿਰਦੇਸ਼ਕ ਲਾਰੇਨ ਇਲਰੀ ਨੇ ਕਿਹਾ ਕਿ ਛੇ ਇਲਾਕਿਆਂ 'ਚ ਐਮਰਜੈਂਸੀ ਦੇ ਹਾਲਾਤ ਹਨ ਤੇ ਉਹਨਾਂ ਦੀ ਟੀਮਾਂ ਤੇ ਸਥਾਨਕ ਭਾਈਵਾਲ ਲੋਕਾਂ ਦੀ ਲੋੜਾਂ ਦਾ ਪਤਾ ਲਾਉਣ 'ਚ ਜੁਟੇ ਹੋਏ ਨੇ। ਉਹਨਾਂ ਨੇ ਦੱਸਿਆ ਕਿ ਮੈਂਡਲੇ 'ਚ ਅੱਸੀ ਫੀਸਦੀ ਇਮਾਰਤਾਂ ਢਹਿ ਢੇਰੀ ਹੋਈਆਂ ਨੇ। ਮਾਈਕਰੋਸਾਫਟ ਦੀ Artificial Intelligence for Good Lab ਵੱਲੋਂ ਮੈਂਡਲੇ ਦੀ ਸੈਟੇਲਾਈਟ ਰਾਹੀਂ ਲਈਆਂ ਤਸਵੀਰਾਂ ਦੇ ਮੁਲਾਂਕਣ ਤੋਂ ਪੰਜ ਸੌ ਪੰਦਰਾਂ ਇਮਾਰਤਾਂ ਦੇ ਅੱਸੀ ਤੋਂ ਸੌ ਫੀਸਦੀ ਨੁਕਸਾਨੇ ਜਾਣ, ਪੰਦਰਾਂ ਸੌ ਚੌਵੀ ਦੇ ਵੀਹ ਤੋਂ ਅੱਸੀ ਫੀਸਦੀ ਅਤੇ ਅਠਾਰਾਂ ਸੌ ਤੋਂ ਇਮਾਰਤਾਂ ਦੇ ਜਿਹੜੇ ਕਿ ਜ਼ੀਰੋ ਤੋਂ ਵੀਹ ਫੀਸਦੀ ਨੁਕਸਾਨੇ ਜਾਣ ਬਾਰੇ ਪਤਾ ਲੱਗਿਆ। ਤੇ ਇਸ ਦੌਰਾਨ ਮਿਆਂਮਾਰ ਦੇ ਗੁਆਂਢੀ ਮੁਲਕਾਂ ਨੇ ਭਾਈਵਾਲਾਂ ਵੱਲੋਂ ਰਾਹਤ ਤੇ ਬਚਾਅ ਕਾਰਜਾਂ 'ਚ ਲਗਾਤਾਰ ਸਹਿਯੋਗ ਦਿੱਤਾ ਹੈ, ਜਿਨ੍ਹਾਂ 'ਚ ਰੂਸ, ਚੀਨ, ਭਾਰਤ ਅਤੇ ਕਈ ਦੱਖਣ ਏਸ਼ੀਆਈ ਮੁਲਕ ਸ਼ਾਮਲ ਨੇ।